ਸਾਡੇ ਇੱਥੇ ਸੜਕਾਂ ਦੀ ਬੜੀ ਪ੍ਰੋਬਲਮ ਸੀ। ਐਮਐਲਏ ਜਦੋਂ ਤੱਕ ਪਿੱਛੇ ਤੱਕ ਹੀ ਮੁੜ ਜਾਂਦੇ ਸੀ, ਇੱਥੇ ਪਹੁੰਚਦੇ ਨਹੀਂ। ਤੇ ਹੁਣ ਇਹ ਜਦੋਂ ਦਾ ਟੂਰਨਾਮੈਂਟ ਚੱਲ ਪਿਆ ਵਾ, ਹੁਣ ਉਹਦੀਆਂ ਅੱਖਾਂ ਖੁੱਲੀਆਂ ਨੇ ਵੀ ਇਹ ਲੋਕ ਜਿਹੜੇ ਨੇ ਉੱਥੋਂ ਆ ਕੇ ਕੰਮ ਕਰਦੇ ਨੇ ਤੇ ਨਾਲ ਸਾਡੇ ਪਿੰਡ ਵੀ ਸਹਿਯੋਗ ਦਿੰਦਾ।
ਬੱਚੇ ਇੱਕ ਗੇਮਾਂ ਵਾਲੇ ਪਾਸੇ, ਇੱਕ ਖੇਡਾਂ ਵਾਲੇ ਪਾਸੇ ਲੱਗਣ, ਜੇ ਕਿ ਆਮ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਤੋਂ ਦੂਰ ਰਹਿਣ ਤੇ ਜਿੱਥੇ ਐਜੂਕੇਸ਼ਨ ਦੀ ਜ਼ਰੂਰਤ ਹੈ, ਉਹਦੇ ਨਾਲ ਨਾਲ ਖੇਡਾਂ ਦੀ ਬਹੁਤ ਜ਼ਰੂਰਤ ਹੈ ਕਿ ਬੱਚੇ ਸਿਹਤਮੰਦ ਰਹਿਣ ਤੇ ਇੱਕ ਦੂਜੇ ਤੋਂ ਬੱਚੇ ਸਿੱਖਦੇ ਨੇ।
ਅਸੀਂ ਇਹਨਾਂ ਪਿੰਡਾਂ 'ਚ ਜੰਮ ਕੇ, ਜਵਾਨ ਹੋ ਕੇ, ਪੜ੍ਹ ਕੇ ਬਾਹਰ ਗਏ ਹਾਂ। ਸਾਨੂੰ ਇਸ ਧਰਤੀ ਤੇ ਆ ਕੇ ਜੋ ਮਹਿਸੂਸ ਹੁੰਦਾ ਹੈ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਸਾਨੂੰ ਬਹੁਤ ਮਾਣ ਹੈ ਜਿੱਥੇ ਪੰਜਾਬ ਦੀ ਧਰਤੀ ਤੇ ਨਸ਼ਾ ਨਸ਼ੇ ਦੇ ਦਰਿਆ ਵਹਿ ਰਹੇ ਹਨ, ਸੋ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਇਸ ਪਾਸੇ ਲਾ ਰਹੇ ਹਨ। ਇਸ ਗੱਲ ਦੀ ਵੀ ਮੈਨੂੰ ਬੜੀ ਖੁਸ਼ੀ ਹੋਈ ਹੈ। ਛੋਟੇ ਛੋਟੇ ਬੱਚੇ ਪਿੰਡ ਟਾਹਲੀ ਦੇ ਜਿਹੜੇ ਇਸੇ ਦੇ ਜੰਮਪਲ ਹਨ, ਉਹਨਾਂ ਨੇ ਵੀ ਇਸ ਖੇਡ ਦੇ ਵਿੱਚ, ਕਬੱਡੀ ਦੇ ਵਿੱਚ ਦਾ ਭਾਗ ਲਿਆ ਹੈ।
ਜੇ ਕਿਸੇ ਗਰੀਬ ਦਾ ਭਲਾ ਜਾਂ ਕਿਸੇ ਗਰੀਬ ਨੂੰ ਜ਼ਰੂਰਤ ਹੁੰਦੀ ਹੈ ਤੇ ਉਹਦੀ ਵੀ ਹੈਲਪ ਕੀਤੀ ਜਾਂਦੀ ਹੈ, ਜਿਹੜੇ ਕਿ ਜ਼ਰੂਰਤਮੰਦ ਹੋਣ ਜਾਂ ਕੋਈ ਪੜ੍ਹਨ ਵਾਲਾ ਬੱਚਾ ਹੋਵੇ ਜਾਂ ਸਕੂਲ ਵਾਲੇ ਹੋਣ ਤੇ ਟੀਚਰਾਂ ਦੀ ਉਹ ਜਾਂ ਕਿਸੇ ਬਿਲਡਿੰਗ ਦੀ ਵਾਸਤੇ ਕੋਈ ਫੰਡ ਦੀ ਜ਼ਰੂਰਤ ਆ ਤੇ ਸਾਡੀ ਕਮੇਟੀ ਉਹਨਾਂ ਉਹਨਾਂ ਯੋਗਦਾਨ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਅਸੀਂ ਖੜੇ ਹਾਂ ਦੁਆਬੇ ਦੀ ਧਰਤੀ ਦੇ ਉੱਪਰ, ਜਿੱਥੇ ਦੁਆਬੇ ਦੀ ਧਰਤੀ ਦੇ ਉੱਪਰ ਪਿੰਡ ਟਾਹਲੀ ਬੱਲਾ ਬੱਲਾ ਵਿਖੇ ਇੱਕ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਦਰਅਸਲ ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ, ਜੋ ਕਿ U S A based society ਹੈ, ਇਸ ਸੁਸਾਇਟੀ ਦੇ ਵੱਲੋਂ ਇਸ ਸਾਲ ਨੌਵਾਂ ਕਬੱਡੀ ਕੱਪ ਹੈ ਜੋ ਉਹ ਕਰਵਾਇਆ ਜਾ ਰਿਹਾ ਹੈਗਾ। ਇਸ ਲਈ ਇੱਥੇ ਵੱਡੇ ਪੱਧਰ ਦੇ ਉੱਪਰ ਟੀਮਾਂ ਪਹੁੰਚੀਆਂ ਹੋਈਆਂ ਨੇ। ਅੱਠ ਕਬੱਡੀ ਮੈਂ ਜਿਹੜੀਆਂ ਟੀਮਾਂ ਨੇ ਉਹ ਪਹੁੰਚੀਆਂ ਹੋਈਆਂ ਨੇ। ਇਸ ਤੋਂ ਇਲਾਵਾ ਵੱਖ-ਵੱਖ ਨੇ ਜਿਹੜੇ ਉਹ ਪਹਿਲਵਾਨ ਪਹੁੰਚੇ ਹੋਏ ਨੇ ਤੇ ਸਾਰੀ ਦੀ ਸਾਰੀ ਜਿਹੜੀ ਵੈਲਫੇਅਰ ਸੁਸਾਇਟੀ ਹੈ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਉਸ ਦੇ ਸਾਰੇ ਦੇ ਸਾਰੇ ਮੈਂਬਰ ਪਹੁੰਚੇ ਹੋਏ ਨੇ ਤੇ ਬਹੁਤ ਸਾਰੇ ਪਤਵੰਤੇ ਸੱਜਣ ਤੇ ਇਸ ਤੋਂ ਇਲਾਵਾ ਬਹੁਤ ਸਾਰੇ ਉੱਚੇ ਉੱਚੇ ਤੌਰ ਤੇ ਗੈਸਟ ਨੇ ਜਿਹੜੇ ਉਹ ਬੁਲਾਏ ਗਏ ਨੇ, ਜਿਸ ਦੇ ਲਈ ਵੱਡੇ ਪੱਧਰ ਤੇ ਇੰਤਜ਼ਾਮ ਨੇ ਜਿਹੜੇ ਕੀਤੇ ਗਏ ਨੇ। ਤੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕੁਝ ਖਾਸ ਝਲਕੀਆਂ ਉਹਨਾਂ ਮੈਚਾਂ ਦੀਆਂ, ਵੱਖ-ਵੱਖ ਸਨਮਾਨਾਂ ਦੀਆਂ ਤੇ ਵੱਖ-ਵੱਖ ਗਤੀਵਿਧੀਆਂ ਜੋ ਇਸ ਕਬੱਡੀ ਕੱਪ ਦੇ ਵਿੱਚ ਹੋਣਗੀਆਂ। ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ U S A ਦੇ ਵੱਲੋਂ ਪਿੰਡ ਦੇ ਸਹਿਯੋਗ ਦੇ ਨਾਲ ਪਿਛਲੇ ਅੱਠ ਸਾਲਾਂ ਤੋਂ ਕਬੱਡੀ ਕੱਪ ਅਤੇ ਘੋਲ ਕਰਵਾਏ ਜਾ ਰਹੇ ਨੇ। ਇਸ ਸਾਲ ਇਹਨਾਂ ਦੇ ਵੱਲੋਂ ਆਪਣਾ ਨੌਵਾਂ ਕਬੱਡੀ ਕੱਪ ਕਰਵਾਇਆ ਗਿਆ, ਜਿਸ ਦੀ ਸ਼ੁਰੂਆਤ ਗੁਰੂ ਸਾਹਿਬ ਦੀ ਅਰਦਾਸ ਦੇ ਨਾਲ ਕੀਤੀ ਗਈ।
ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀਆਂ ਜੋਦੜੀਆਂ ਹਨ ਜੀ। ਧੰਨ ਧੰਨ ਬਾਬਾ ਮਤਾਬ ਦਾਸ ਜੀ, ਤਿੰਨਾਂ ਦੀ ਸਾਲਾਨਾ ਬਰਸੀ ਨੂੰ ਮਨਾਉਂਦਿਆਂ ਹੋਇਆਂ, ਤਿੰਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ, ਸੱਚੇ ਪਿਤਾ ਵਾਹਿਗੁਰੂ ਜੀਓ, ਬੱਲਾ ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ U S A ਵੱਲੋਂ ਹਰ ਸਾਲ ਦੀ ਤਰ੍ਹਾਂ ਨੌਵਾਂ ਕਬੱਡੀ ਮੈਚ ਆਰੰਭ ਹੋ ਰਿਹਾ। ਸੱਚੇ ਪਿਤਾ ਵਾਹਿਗੁਰੂ ਜੀ।
ਇਸ ਵਾਰ ਦੇ ਕਬੱਡੀ ਕੱਪ ਦੇ ਵਿੱਚ ਅੱਠ ਕਲੱਬਾਂ ਦੇ ਮੈਚ ਹੋਏ ਸਨ। ਇਸ ਤੋਂ ਇਲਾਵਾ ਵੀਹ ਪਹਿਲਵਾਨਾਂ ਦੀਆਂ ਦਸ ਕੁਸ਼ਤੀਆਂ ਵੀ ਕਰਵਾਈਆਂ ਗਈਆਂ, ਜਿਸ ਨੂੰ ਦੇਖਣ ਦੇ ਲਈ ਵੱਡੇ ਪੱਧਰ ਤੇ ਦਰਸ਼ਕ ਪਹੁੰਚੇ ਹੋਏ ਸਨ। ਇਸ ਸੰਬੰਧੀ ਪ੍ਰਧਾਨ ਰੌਣਕ ਸਿੰਘ ਟਾਹਲੀ, ਸਾਬਕਾ ਪ੍ਰਧਾਨ ਸਤਨਾਮ ਸਿੰਘ ਟਾਹਲੀ ਅਤੇ ਕੁਲਵਿੰਦਰ ਸਿੰਘ ਕਾਲਾ ਹੋਰਾਂ ਦੇ ਵੱਲੋਂ ਧੰਨਵਾਦ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਗਈ। ਰੌਣਕ ਜੀ, ਕਿਸ ਤਰ੍ਹਾਂ ਦੇਖਦੇ ਹੋ ਉਪਰਾਲਾ ਤੁਸੀਂ ਲਗਾਤਾਰ ਕਰ ਰਹੇ ਹੋ, ਨੌਂ ਸਾਲ ਹੋ ਗਏ ਨੇ ਤੇ ਤੁਸੀਂ ਲਗਾਤਾਰ ਇਸ ਸੁਸਾਇਟੀ ਨੂੰ ਚਲਾ ਰਹੇ ਹੋ ਪਿਛਲੇ ਕੁਝ ਸਮੇਂ ਤੋਂ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਪੰਜਾਬ ਆ ਕੇ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ। ਸਾਰੇ ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ ਪੂਰੇ ਸਾਥ ਦਿੰਦੀ ਹੈ, ਪੂਰੇ ਪਿੰਡ ਵਾਲੇ ਵੀ ਵਧੀਆ ਸਾਥ ਦਿੰਦੇ ਨੇ, ਹਰ ਸਾਲ ਇੱਦਾਂ ਹੀ ਦਿੰਦੇ ਨੇ ਤੇ ਖੁਸ਼ ਹੋ ਕੇ ਆਈਦਾ ਅਸੀਂ ਵੀ ਸਾਰੇ ਜਣੇ। ਬਸ।
ਕੀ ਇਰਾਦਾ, ਕਿੰਨੇ ਸਾਲ ਲਗਾਤਾਰ ਆਣਾ ਹੈ?
ਇਹ ਪਰਮਾਤਮਾ ਨੂੰ ਪਤਾ ਜਿੰਨੇ ਸਾਲ ਆਉਣਾ ਲਗਾਤਾਰ, ਕੋਈ ਗੱਲ ਨਹੀਂ, ਜੋ ਵੀ ਹੋਏਗਾ। ਹਾਂਜੀ।
ਜਿਹੜਾ ਸਭ ਤੋਂ ਵੱਡਾ ਧੰਨਵਾਦ ਆ ਜੀ ਇਹ ਕਮੇਟੀ ਬਣਾਉਣ ਦੇ ਵਿੱਚ, ਇਹ ਹਰਬਖਸ਼ ਸਿੰਘ ਟਾਹਲੀ ਜੋ ਰਾਈਟਰ ਨੇ, ਜੋ ਯੂ ਐਸ ਏ ਵਿੱਚ ਵੀ ਨੇ, ਉਹਨਾਂ ਨੇ ਇਹ ਕਮੇਟੀ ਦੀ ਆਰੰਭਤਾ ਉਹਨਾਂ ਤੋਂ ਹੋਈ ਔਰ ਜਿੱਦਾਂ ਜਿੱਦਾਂ ਇਹ ਕੰਮ ਚੱਲਦਾ ਰਿਹਾ, ਇਹ ਬਹੁਤ ਲੰਮੇ ਟਾਈਮ ਤੋਂ ਤੇਰਾਂ ਸਾਲ ਦੇ ਵਿੱਚ ਇਹ ਕਮੇਟੀ ਬਣੀ। ਔਰ ਇਹ ਤੁਹਾਨੂੰ ਜ਼ਰੂਰ ਦੱਸੀਏ ਵੀ ਕਮੇਟੀਆਂ ਦੇ ਵਿੱਚ, ਸਾਡੀ ਕਮੇਟੀ ਦੇ ਵਿੱਚ ਮੀਟਿੰਗ ਵੀ ਬਹੁਤ ਘੱਟ ਹੁੰਦੀ, ਹਿਸਾਬ ਕਿਤਾਬ ਵੀ ਇੱਦਾਂ ਦਾ ਹੁੰਦਾ ਵੀ ਜਿਹਨੂੰ ਕਹਿ ਤਾ ਉਹਨੂੰ ਕੋਈ ਹਿਸਾਬ ਕਿਤਾਬ ਲਿਆ ਤੇ ਕਦੀ ਹਿਸਾਬ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਔਰ ਯਕੀਨ ਮੰਨੋ, ਇਸ ਮੇਲੇ ਦੇ ਵਿੱਚੋਂ ਅਸੀਂ ਪੰਜ ਸੱਤ ਲੱਖ ਰੁਪਈਆ ਵਾਧੂ ਸਾਡੇ ਕੋਲ ਜਾਂਦਾ। ਔਰ ਇਹਦੇ ਵਿੱਚ ਸਾਰੇ ਹੀ ਸਾਡੇ, ਜਿੱਦਾਂ ਜਰਮਨ ਤੋਂ ਭਾਜੀ ਆਏ ਨੇ ਇੰਦਰਜੀਤ ਸਿੰਘ, ਇਹਨਾਂ ਦਾ ਜਿਹੜਾ ਛੋਟਾ ਭਰਾ ਉਹ ਸਰਬਜੀਤ ਸਿੰਘ ਬਿੱਟੂ, ਜੋ ਪਲੇਅਰ ਵੀ ਰਿਹਾ ਸਾਡੇ ਨਾਲ, ਸਾਡੀ ਉਮਰ ਦਾ ਹੀ ਆ, ਉਹ ਜੇ ਉਹ ਨਾ ਆਵੇ ਤੇ ਇਹਨਾਂ ਦੀ ਡਿਊਟੀ ਲਾਉਂਦਾ। ਐਦਾਂ ਹੀ ਮੇਰੇ ਜੀਜਾ ਜੀ ਨੇ ਕੁਲਵਿੰਦਰ ਸਿੰਘ ਈਸਰ ਬੁੱਚੇ ਤੋਂ, ਇਹ ਵੀ ਅਮਰੀਕਾ ਤੋਂ ਆਏ ਨੇ। ਅਸੀਂ ਜੀ ਸਾਡਾ ਇੱਕ ਇਦਾਂ ਦਾ ਬਣ ਗਿਆ ਵੀ ਗੁਰੂ ਰਾਮਦਾਸ ਕਰੇ ਸਾਰੇ, ਜਿੱਦਾਂ ਸਾਡੇ ਮਾਸਟਰ ਨਰੰਗ ਸਿੰਘ ਜੀ ਜੋ ਸਾਡੇ ਨਾ ਇਹ ਅਜੀਜ਼ ਨੇ, ਇਹ ਆਏ ਥੋੜੇ ਦਿਨਾਂ ਲਈ ਹੋਣ ਭਾਵੇਂ, ਇਹਨਾਂ ਨੇ ਇਹਨਾਂ ਨੂੰ ਹੁੰਦਾ ਵੀ ਟੀਮ ਕਿੱਦਣ ਮੈਚ ਹੋਣੇ ਨੇ ਤੇ ਉਦਣ ਉਦ ਤੱਕ ਰਹੀਏ। ਇਹ ਇਹਨਾਂ ਦਾ ਮੈਂ ਹਮੇਸ਼ਾ ਹੀ ਧੰਨਵਾਦ ਆ ਕਿਉਂਕਿ ਸਾਡਾ ਸਹਿਯੋਗ ਦਿੰਦੇ ਨੇ ਔਰ ਮਾਇਆ ਦੇ ਤੌਰ ਤੇ ਵੀ, ਇਹ ਨਹੀਂ ਕਿ ਇੱਥੇ ਆਉਣ 'ਚ ਰੌਣਕ ਵਧਾਉਂਦੇ ਨੇ, ਇਹ ਮਾਇਆ ਦੇ ਤੌਰ ਤੇ ਵੀ ਸਾਡਾ ਯੋਗਦਾਨ। ਮੈਂ ਇਦਾਂ ਹੀ
ਜੀ ਸਤਨਾਮ ਜੀ, ਇਕੱਲਾ ਪੰਜਾਬ ਹੀ ਨਹੀਂ, ਤੁਸੀਂ ਅਮਰੀਕਾ, ਕੈਨੇਡਾ, ਜਰਮਨ ਸਾਰੇ ਇਕੱਠਾ ਕਰ ਲੈਂਦੇ ਹੋ ਸਾਲ ਦੇ ਵਿੱਚ ਇੱਕ ਵਾਰ।
ਦੇਖੋ ਜੀ, ਇਹ ਟਾਹਲੀ ਪਿੰਡ ਇਦਾਂ ਇਹ ਵਿਕਾਸ ਦਾ ਆਖਰੀ ਪਿੰਡ ਆ ਤੇ ਇਹਨੂੰ ਇਹਦੇ ਰਹਿਮਤ ਬੜੀ ਹੋਈ ਬਾਬਾ ਮਤਾਬ ਦਾਸ ਦੀ। ਅੱਜ ਦੇ ਦਿਨ ਦੇ ਵਿੱਚ ਇਹ ਪ- ਪਿੰਡ ਬਹੁਤ ਵਧੀਆ ਅੱਗੇ ਵਧ ਰਿਹਾ ਵਾ, ਕਿਉਂਕਿ ਸਾਡੇ ਇੱਥੇ ਸੜਕਾਂ ਦੀ ਬੜੀ ਪ੍ਰੋਬਲਮ ਸੀ। ਐਮਐਲਏ ਜਦੋਂ ਤੱਕ ਪਿੱਛੇ ਤੱਕ ਹੀ ਮੁੜ ਜਾਂਦੇ ਸੀ, ਇੱਥੇ ਪਹੁੰਚਦੇ ਨਹੀਂ। ਤੇ ਹੁਣ ਇਹ ਜਦੋਂ ਦਾ ਟੂਰਨਾਮੈਂਟ ਚੱਲ ਪਿਆ ਵਾ, ਹੁਣ ਇਹਦੀਆਂ ਅੱਖਾਂ ਖੁੱਲੀਆਂ ਨੇ ਵੀ ਇਹ ਲੋਕ ਜਿਹੜੇ ਨੇ ਉੱਥੋਂ ਆ ਕੇ ਕੰਮ ਕਰਦੇ ਨੇ ਤੇ ਨਾਲ ਸਾਡੇ ਪਿੰਡ ਵੀ ਸਹਿਯੋਗ ਦਿੰਦਾ। ਜਿਹੜੀ ਲੈ- ਜਿਹੜੀ ਵੀ ਕਮੇਟੀ ਆ, ਜਿਹੜਾ ਵੀ ਕੋਈ ਪਾਰਟੀ ਆਵੇ, ਉਹਨੂੰ ਅਸੀਂ ਸਾਨੂੰ ਉਹ ਪੁੱਛ ਕੇ ਕੋਈ ਕੰਮ ਕਰਦੀ ਆ ਵੀ ਭਲਵਾਨ ਜੀ ਕੀ ਆਪਾਂ ਕਰਨਾ, ਸਾਰਿਆਂ ਨੂੰ ਹੀ। ਕਿਉਂਕਿ ਇਹਦੇ ਵਿੱਚ ਕੀ ਹੁੰਦਾ ਵੀ ਜਦੋਂ ਤੁਹਾਡਾ ਪਿੰਡ ਉੱਪਰ ਜਾ ਰਿਹਾ ਤਾਂ ਨਿਗਾਹ ਉਦੋਂ ਸਰਕਾਰਾਂ ਦੀ ਵੀ ਹੁੰਦੀ, ਤੇ ਅੱਜ ਸਰਕਾਰਾਂ ਵੀ ਸਾਡਾ ਸੋ- ਯੋਗਦਾਨ ਦੇ ਰਹੀਆਂ ਨੇ, ਸਹਿਯੋਗ ਦੇ ਰਹੀਆਂ ਨੇ। ਮੈਂ ਸਾਰੇ ਜਿਹੜੇ ਐਨ I R ਵੀਰ ਆਏ ਨੇ ਜਰਮਨ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਸਾਡੇ ਸਾਰੇ ਭਰਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦਿਲਵਾ ਧੰਨਵਾਦ ਕਰਦਾ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਇਦਾਂ ਹੀ ਚੜ੍ਹਦੀ ਕਲਾ 'ਚ ਰਹਿਣ, ਮੌਜਾਂ ਮਾਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਟਾਹਲੀ ਬੱਲਾ ਸੁਸਾਇਟੀ ਦਾ ਬਹੁਤ ਧੰਨਵਾਦ ਹੈ, ਕਿਉਂ ਅੱਜ ਸਾਡੀ ਸਾਰੀ ਸੁਸਾਇਟੀ, ਸਾਡਾ ਪਿੰਡ ਟਾਹਲੀ ਬੱਲਾ, ਸਾਰਾ ਪਿੰਡ ਨਾਲ ਨਾਲ ਚੱਲਦਾ ਵਾ। ਇਸ ਕਰਕੇ ਸਾਡਾ ਸਾਰੇ ਪਿੰਡ ਸਹਿਯੋਗ ਦਿੰਦੇ ਆ ਸਾਨੂੰ। ਸਾਡਾ ਟੂਰਨਾਮੈਂਟ ਬਹੁਤ ਸੋਹਣਾ ਇਸ ਕਰਕੇ ਹੁੰਦਾ ਵਾ। ਅਸੀਂ ਨੌਂ ਸਾਲ ਹੋ ਗਏ ਇੱਥੇ ਟੂਰਨਾਮੈਂਟ ਕਰਾਉਂਦੇ। ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਵੀ ਵੱਧ ਚੜ੍ਹ ਕੇ ਇਸੇ ਇਸੇ ਤਰ੍ਹਾਂ ਕਰਾਈਏ।
ਅਲੀ।
ਜੀ ਕਾਲੇ, ਜੇਕਰ ਫਾਈਨੈਂਸ਼ੀਅਲੀ ਗੱਲ ਕਰੀਏ ਤਾਂ ਕਿਵੇਂ ਚੱਲਦੀ ਹੈ ਸੁਸਾਇਟੀ? ਕਦੇ ਕੋਈ ਦਿੱਕਤ, ਸਮੱਸਿਆ, ਐਡਾ ਵੱਡਾ ਪ੍ਰੋਗਰਾਮ ਉਲੀਕਣ ਦੇ ਵਿੱਚ ਕਦੇ ਕੋਈ ਸਮੱਸਿਆ ਤਾਂ ਨਹੀਂ ਆਈ?
ਨਹੀਂ ਜੀ, ਸਾਡੀ ਸੁਸਾਇਟੀ ਚੱਲਦੀ ਬਹੁਤ ਸੋਹਣੀ ਚੱਲਦੀ। ਅਸੀਂ ਸਾਰਿਆਂ ਨੂੰ, ਸਾਨੂੰ ਆਪੇ ਹੀ ਸਹਿਯੋਗ ਦਿੰਦੇ ਆ, ਅਸੀਂ ਆਪੇ ਨਿਗਾਹ ਤੁਰਦੇ ਆ। ਸਾਡਾ ਪਿੰਡ, ਸਾਡਾ ਟਾਹਲੀ ਬੱਲਾ, ਦੋਨੇ ਪਿੰਡਾਂ ਨੂੰ ਬਹੁਤ ਸਾਥ ਦਿੰਦੇ। ਇਸ ਕਰਕੇ ਇਸ ਕਰਕੇ ਸਾਡੇ ਕਦੀ ਪ੍ਰੋਬਲਮ ਨਹੀਂ ਆਈ ਇਸ ਪ੍ਰੋਬਲਮ 'ਚ।
ਜੀ ਜੀ
ਮਹਾਰਾਜ ਬਾਬਾ ਮਤਾਬਦਾਸ, ਬਾਬਾ ਮਤਾਬਦਾਸ ਗਰੀਬਦਾਸ, ਸਾਡੀ ਸੁਸਾਇਟੀ ਬਹੁਤ ਵਧੀਆ ਚੱਲਦੀ ਪਈ। ਇਸ ਕਰਕੇ ਸਾਡਾ ਕੰਮ ਬਹੁਤ ਵਧੀਆ, ਬਹੁਤ ਸੋਹਣਾ ਚੱਲਦਾ, ਬਹੁਤ ਪੱਧਰ ਚੱਲਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਅਮਰੀਕਾ ਦੀਆਂ ਹੋਰ ਵੱਖ-ਵੱਖ ਸੰਸਥਾਵਾਂ ਨੇ ਵੀ ਇਸ ਕਬੱਡੀ ਕੱਪ ਦੇ ਵਿੱਚ ਆਪਣਾ ਸਹਿਯੋਗ ਦਿੱਤਾ। ਨਾੜਾਂਵਾਲੀ ਅਤੇ ਚੀਮਾ ਖੁੱਡੀ ਟੀਮ ਦੇ ਵਿਚਕਾਰ ਫਾਈਨਲ ਹੋਇਆ, ਜਿਸ ਚੋਂ ਚੀਮਾ ਖੁੱਡੀ ਨੇ ਬਾਜੀ ਮਾਰ ਕੇ ਇਸ ਕੱਪ ਨੂੰ ਆਪਣੇ ਨਾਮ ਕਰ ਲਿਆ ਅਤੇ ਨੜਾਂਵਾਲੀ ਦੀ ਟੀਮ ਦੂਸਰੇ ਨੰਬਰ ਤੇ ਰਹੀ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਸਤਵਿੰਦਰ ਸਿੰਘ ਮੁਲਤਾਨੀ, ਰਘਬੀਰ ਸਿੰਘ ਸੁਭਾਨਪੁਰ ਅਤੇ ਹਿੰਮਤ ਸਿੰਘ ਸਰਪੰਚ ਨੇ ਇਸ ਕੱਪ ਦੇ ਲਈ ਸਭ ਨੂੰ ਮੁਬਾਰਕਬਾਦ ਦਿੱਤੀ।
ਸਭ ਤੋਂ ਪਹਿਲਾਂ ਤੇ ਮੈਂ ਗਲੋਬਲ ਟੀਵੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇੱਥੇ ਰੂਬਰੂ ਹੋ ਕੇ ਸੰਗਤਾਂ ਦੇ ਦਰਸ਼ਨ ਕਰਾਏ ਨੇ ਤੇ ਤੁਹਾਡੇ ਮੀਡੀਆ ਦੇ ਥਰੂ ਸੰਗਤਾਂ ਨਾਲ ਜਿਹੜੇ ਬਾਹਰ ਦੂਰ ਵਿਦੇਸ਼ਾਂ ਵਿਦੇਸ਼ਾਂ ਤੋਂ ਬੈਠੇ ਦੇਖਦੇ ਨੇ, ਉਹਨਾਂ ਦਾ ਆਪ ਰੂਬਰੂ ਕਰਾ ਧੰਨਵਾਦ ਕਰਦਾ ਹਾਂ। ਦਾਸ ਅ, ਸਤਵਿੰਦਰ ਮੁਲਤਾਨੀ ਅ, ਬ- ਬੱਲਾ ਟਾਹਲੀ ਵੈਲਫੇਅਰ ਸੁਸਾਇਟੀ U S A ਤੋਂ ਆਏ ਨੇ ਤੇ ਅੱਜ ਜੋ ਰੌਣਕਾਂ ਲੱਗੀਆਂ ਨੇ, ਇਹ ਸਾਰੀ ਇਹ ਕਮੇਟੀ ਦੀਆਂ ਅ, ਦੇਣ ਨੇ। ਇਹ ਇਹ ਨੌਂ ਸਾਲ ਹੋ ਗਏ ਨੇ ਕਮੇਟੀ ਨੇ ਇਹ ਪਹਿਲਾਂ ਘੋਲਾਂ ਦਾ ਅ, ਦੰਗਲ ਸ਼ੁਰੂ ਕਰਾਏ ਸੀ। ਅੱਜ ਜਿਹੜੇ ਕਿ ਪਿਛਲੇ ਸਾਲ ਲੋਕਾਂ ਦੀ ਆਪਣੇ ਲੋਕਲ ਸੰਗਤਾਂ ਦੀ ਡਿਮਾਂਡ ਸੀ ਕਿ ਇਹ ਕਬੱਡੀ ਦੇ ਮੈਚ ਹੋਣੇ ਚਾਹੀਦੇ ਨੇ, ਤੇ ਹੁਣ ਇਸ ਇਸ ਸਾਲ ਕਬੱਡੀ ਦਾ ਮੈਚ ਸ਼ੁਰੂ ਕੀਤਾ ਹੈ ਤੇ ਵਾਹਿਗੁਰੂ ਕਰੇ ਕਿ ਆਉਣ ਵਾਲੇ ਫਿਊਚਰ 'ਚ ਵੱਧ ਤੋਂ ਵੱਧ ਹੋਰ ਵੀ ਅ, ਅਸੀਂ ਇਹਨਾਂ ਨੂੰ ਅ, ਵੱਧ ਤੋਂ ਵੱਧ ਕਾਮਯਾਬ ਕਰਾਂਗੇ। ਤੇ ਅੱਜ ਜੋ ਰੌਣਕਾਂ ਲੱਗੀਆਂ ਨੇ, ਮਨ ਵੇਖ ਕੇ ਖੁਸ਼ ਹੁੰਦਾ ਕਿ ਬੱਚੇ ਇੱਕ ਗੇਮਾਂ ਵਾਲੇ ਪਾਸੇ, ਇੱਕ ਖੇਡਾਂ ਵਾਲੇ ਪਾਸੇ ਲੱਗਣ, ਜੇ ਕਿ ਆਮ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਤੋਂ ਦੂਰ ਰਹਿਣ। ਤੇ ਜਿੱਥੇ ਐਜੂਕੇਸ਼ਨ ਦੀ ਜ਼ਰੂਰਤ ਹੈ, ਉਹਦੇ ਨਾਲ ਨਾਲ ਖੇਡਾਂ ਦੀ ਬਹੁਤ ਜ਼ਰੂਰਤ ਹੈ ਕਿ ਬੱਚੇ ਸਿਹਤਮੰਦ ਰਹਿਣ ਤੇ ਇੱਕ ਦੂਜੇ ਤੋਂ ਬੱਚੇ ਸਿੱਖਦੇ ਨੇ। ਅਸੀਂ ਜਿੱਥੇ ਅੱਜ ਸੰਤ ਬਾਬਾ ਪ੍ਰੇਮ ਸਿੰਘ ਦੇ ਇੱਥੇ ਸਾਡੇ ਇਲਾਕੇ ਦਾ ਬਹੁਤ ਵੱਡਾ ਦੇਣ ਹੈ ਕਿ ਜਿਹੜੇ ਕਿ ਅਸੀਂ ਬਹੁਤ ਪਿਛੜੇ ਸੀ, ਅੱਜ ਅਸੀਂ ਵਾਹਿਗੁਰੂ ਦੀ ਕਿਰਪਾ ਹੈ ਕਿ ਉਹਨਾਂ ਸੰਤਾਂ ਦੀ ਦੇਣ ਹੈ ਤੇ ਅੱਜ ਇਹ ਗੋਲਡ ਬਣੀ ਇਹ ਧਰਤੀ, ਇਹ ਜਿਹੜੀ ਪਿਛੜੀ ਸੀ, ਅੱਜ ਇਹ ਗੋਲਡ ਦਾ ਰੂਪ ਧਾਰਨ ਕਰ ਬੈਠੀ ਹੈ।
ਜੀ ਮੁਲਤਾਨੀ ਸਾਹਿਬ, ਰਿਸਪਾਂਸ ਕਿਸ ਤਰ੍ਹਾਂ ਦੇਖਦੇ ਹੋ? ਇਕੱਲੇ ਪਲੇਅਰ, ਇਕੱਲੇ ਕਬੱਡੀ ਮੈਚ ਤੇ ਪਲੇਅਰ ਹੀ ਖੇਡਣ ਵਾਲੇ ਨਹੀਂ, ਵੇਖਣ ਵਾਲੇ ਲੋਕ ਵੀ ਵੱਡੇ ਪੱਧਰ ਤੇ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਰਿਸਪਾਂਸ ਨੂੰ?
ਮੈਂ ਬਹੁਤ ਖੁਸ਼ ਹਾਂ ਕਿ ਜਿੱਥੇ ਕਬੱਡੀ ਦੇ ਲੋਕ ਵੇਖਣ ਵਾਲੇ ਨੇ ਜਾਂ ਗੇਮਾਂ ਨੂੰ ਵੇਖਣ ਵਾਲੇ ਲੋਕ ਆਉਂਦੇ ਨੇ, ਉੱਥੋਂ ਇਲਾਕੇ ਦੇ ਲੋਕ, ਜੇ ਲੋਕਲ ਲੋਕ ਨੇ, ਜੋ ਲੋਕਲ ਸਾਡੇ ਭਰਾ ਨੇ, ਉਹ ਵੀ ਇਹ ਡੇਟ ਦੀ ਵੇਟ ਕਰਦੇ ਨੇ ਕਿ ਜੋ ਕਦੋਂ ਇਹ ਕਮੇਟੀ ਆਵੇ ਤੇ ਸਾਡੀਆਂ ਇਲਾਕੇ ਦੀਆਂ ਰੌਣਕਾਂ ਵਧੇ। ਉਹਦੇ ਨਾਲ ਨਾਲ ਜੇ ਕਿਸੇ ਗਰੀਬ ਦਾ ਭਲਾ ਜਾਂ ਕਿਸੇ ਗਰੀਬ ਨੂੰ ਜ਼ਰੂਰਤ ਹੁੰਦੀ ਹੈ ਤੇ ਉਹਦੀ ਵੀ ਹੈਲਪ ਕੀਤੀ ਜਾਂਦੀ ਹੈ, ਜਿਹੜੇ ਕਿ ਜ਼ਰੂਰਤਮੰਦ ਹੋਣ, ਜਾਂ ਕੋਈ ਪੜ੍ਹਨ ਵਾਲਾ ਬੱਚਾ ਹੋਵੇ ਜਾਂ ਸਕੂਲ ਵਾਲੇ ਹੋਣ ਤੇ ਟੀਚਰਾਂ ਦੀ ਉਹ ਜਾਂ ਕਿਸੇ ਬਿਲਡਿੰਗ ਦੀ ਵਾਸਤੇ ਕੋਈ ਫੰਡ ਦੀ ਜ਼ਰੂਰਤ ਆ ਤੇ ਸਾਡੀ ਕਮੇਟੀ ਉਹਨਾਂ ਉਹਨਾਂ ਯੋਗਦਾਨ ਕਰਦੀ ਹੈ। ਜਿਸ ਤਰ੍ਹਾਂ ਅਸੀਂ ਬੱਲਾ ਆਪਣੇ ਪਿੰਡ ਦੇ ਵਿੱਚ ਸੀਵਰੇਜ ਪਾਇਆ ਤੇ ਉਹ ਅੱਜ ਮੇਰਾ ਖਿਆਲ ਤੇ ਰੈਂਪ ਜਿਹੜੇ ਕਿ ਗੌਰਮੈਂਟ ਦੀ ਬਣਾ ਸਕਦੀ ਅੱਜ ਸੜਕ ਤੇ ਨਾਲ ਵਧੀਆ ਬਣਾ ਕੇ, ਗੌਰਮੈਂਟ ਦਾ ਵਧੀਆ ਬਣਾ ਕੇ ਇਹ ਸੰਗਤਾਂ ਨੂੰ ਇੱਥੇ ਸਪੁਰਦ ਕੀਤੇ ਹਨ।
ਅੱਜ ਅਸੀਂ ਟਾਹਲੀ ਬੱਲਾ ਪਿੰਡ, ਜੋ ਨਿਊਯਾਰਕ ਦੇ ਵਿੱਚ ਟਾਹਲੀ ਬੱਲਾ ਵੈਲਫੇਅਰ ਸੁਸਾਇਟੀ ਬਹੁਤ ਵੱਡੀਆਂ ਸੇਵਾਵਾਂ ਕਰਦੇ ਹਨ, ਉਹਨਾਂ ਦੇ ਪਿੰਡ ਵਿੱਚ ਆਏ ਹਾਂ।
ਟਾਹਲੀ ਬੱਲਾ ਵੈਲਫੇਅਰ ਸੁਸਾਇਟੀ ਦਾ ਵੱਡਾ ਨਾਮ ਹੈ। ਬਾਬਾ ਮਦਾਰ ਦਾਸ ਦੀ ਸਾਲਾਨਾ ਬਰਸੀ ਉੱਤੇ ਵੱਡਾ ਮੇਲਾ ਕਰਵਾਇਆ ਜਾ ਰਿਹਾ। ਹਰਮਨ ਕਹਿੰਦੇ ਫੇਰ ਕਬੱਡੀ ਪਾਉਣ ਲਈ ਜੁੜ ਗਿਆ।
ਇੱਥੇ ਅੱਜ ਪੰਜਵਾਂ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਹਰਦੀਪ ਪ੍ਰਧਾਨ ਦਾ ਵੱਡਾ ਧੰਨਵਾਦ ਔਰ ਸੋਹਣਾ ਤੇ ਸਤਾਰਾਂ ਮਾਰ ਦੇ ਸੱਦੇ ਵੀ ਆਉਂਦਾ ਸਰਵੀ ਪ੍ਰਾਚਾ ਸਾਹਿਬ, ਤੁਹਾਡਾ ਵੀ ਧੰਨਵਾਦ।
ਦੇਖ ਕੇ ਬਹੁਤ ਖੁਸ਼ੀ ਹੋਈ। ਅਸੀਂ ਬਹੁਤ ਮੇਜਰ ਲੀਗ ਕਬੱਡੀ ਟੀਮ ਟੀਮਾਂ ਦੇਖੀਆਂ ਹਨ, ਖੇਡਦੇ ਦੇਖੇ ਹਨ ਮੈਦਾਨ ਵਿੱਚ।
ਮਾਜੇ ਦੀ ਕਬੱਡੀ ਨੂੰ ਬਹੁਤ ਵੱਡੀ ਆ ਮੁੰਡਾ ਅਮਰੀਕ ਸਿੰਘ ਬਾਘਾ ਦੇ ਪਿੰਡੋਂ ਚੱਲ ਗਿਆ, ਜਿਹੜਾ ਪਾਕਿਸਤਾਨ ਦੀ ਧਰਤੀ ਤੇ ਬਹੁਤ ਤਗੜਾ ਖੇਡਦਾ।
ਅੱਜ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਬੱਚੇ ਜੋ ਹਨ, ਉਹਨਾਂ ਨੂੰ ਮੌਕਾ ਮਿਲ ਰਿਹਾ ਹੈ ਗੇਮਾਂ ਦੇ ਵਿੱਚ।
ਕਦੇ ਸੰਤੋਖ ਸਿੰਘ ਦੋਖੀ ਮਾਨਵਰ, ਕਦੇ ਸੰਤੋਖ ਸਿੰਘ ਦੋਖੀ ਵਾਲਾ ਜਾਂਦਾ ਆ ਮੁੰਡਾ।
ਸੋ ਸਾਨੂੰ ਜਿੰਨਾ ਵੀ ਹੋ ਸਕੇ ਪੰਜਾਬ ਦੇ ਵਿੱਚ ਆ ਕੇ, ਜਿੰਨੇ ਆਪਾਂ ਬਹੁਤ ਵੱਡੇ ਪੱਧਰ ਤੇ ਆਪਾਂ ਐਨ ਆਰ ਵੀਰ ਵਿਦੇਸ਼ਾਂ ਤੋਂ ਆਉਂਦੇ ਹਾਂ, ਜਿੱਥੇ ਆਪਾਂ ਟੂਰਨਾਮੈਂਟ ਕਰਾਉਂਦੇ ਹਾਂ, ਉਸ ਦੇ ਨਾਲ ਕੀਰਤਨ ਦਰਬਾਰ ਕਰਾਉਂਦੇ ਹਾਂ, ਕਈ ਤਰ੍ਹਾਂ ਦੇ ਮੈਡੀਕਲ ਕੈਂਪ ਲਵਾਉਂਦੇ ਹਾਂ ਜਾਂ ਹੋਰ ਲੋੜਵੰਦਾਂ ਦੀ ਸੇਵਾਵਾਂ ਜੋ ਕਰਦੇ ਹਾਂ, ਇਸ ਨਾਲ ਸਾਡਾ ਜੋ ਪਿਆਰ ਹੈ ਉਹ ਬਣਿਆ ਰਹਿੰਦਾ ਹੈ।
ਔਰ ਪ੍ਰੀਤਮ ਸਿੰਘ ਜੀ ਗਿਲਜੀਆਂ ਸਾਹਿਬ ਤੇ ਬਲਦੇਵ ਸਿੰਘ ਜੀ ਗਿਲਜੀਆਂ ਸਾਹਿਬ ਜੀ। ਮਿਹਰ ਕਰੇ ਕਿਸੇ ਦੇ ਮਾਂ ਦੇ ਬਲੀ ਪੁੱਤ ਸੱਟਾਂ ਲੱਗੇ, ਇਹ ਖੜਾਲੀ ਪੈਦਾ ਕਰਨੀ, ਘਰ ਫੂਕੇ ਤਮਾਸ਼ਾ ਦੇਖਣਾ ਪੈਂਦਾ। ਕਬੱਡੀ ਖੇਡਣੀ ਸੌਖੀ ਗੱਲ ਨਹੀਂ, ਭਲਵਾਨਾਂ ਨੂੰ ਪਤਾ। ਭਲਾ ਨਾ ਕਰੀਏ ਮੁੰਡੇ ਗਰੀਬ ਪਰਿਵਾਰ ਤੋਂ ਉੱਠਿਆ, ਕਿਸੇ ਦਾ ਜੋੜ ਬਣੀ ਧਰਤੀ ਤੇ ਬਹੁਤ ਤਗੜਾ ਖੇਡਿਆ।
ਅਸੀਂ ਇਹਨਾਂ ਪਿੰਡਾਂ 'ਚ ਜੰਮ ਕੇ, ਜਵਾਨ ਹੋ ਕੇ, ਪੜ੍ਹ ਕੇ ਬਾਹਰ ਗਏ ਹਾਂ।
ਅੱਜ ਕੱਲ੍ਹ ਪੰਜਾਬ ਦੇ ਮੇਲਿਆਂ ਦੇ ਵੱਖ ਵੱਖ ਕਲੱਬਾਂ ਲਈ ਖੇਡਦਾ ਜਿਹੜਾ ਬਾਘਿਆ ਪਿੰਡ, ਇਹ ਜਿਹੜੇ ਹੁਸ਼ਿਆਰਪੁਰ ਦਾ ਖੇਡਦਾ ਜਾਫੀ ਏ।
ਸਾਨੂੰ ਇਸ ਧਰਤੀ ਤੇ ਆ ਕੇ ਜੋ ਮਹਿਸੂਸ ਹੁੰਦਾ ਹੈ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਹਰ ਪੰਜਾਬੀ ਕਿਤੇ ਵੀ ਵਸਦਾ ਹੋਵੇ, ਉਹਦੇ ਦਿਲਾਂ ਵਿੱਚ ਧੜਕਣ ਜੋ ਹੈ ਪੰਜਾਬ ਵਿੱਚ ਧੜਕਦੀ ਹੈ।
ਹਾਂਜੀ ਕਹੀਓ
ਤੇ ਜਦੋਂ ਸਾਨੂੰ ਇੱਥੇ ਆਪਣੇ ਪੁਰਾਣੇ ਸਾਥੀਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੇ ਬੱਚਿਆਂ ਨੂੰ ਆ ਕੇ ਮਿਲਦੇ ਹਾਂ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਪੰਜਾਬ ਦੇ ਵਿੱਚ ਸਦੀਆਂ ਤੋਂ ਰਹਿ ਰਹੇ ਹਾਂ। ਸੋ ਬਹੁਤ ਖੁਸ਼ੀ ਦੀ ਗੱਲ ਹੈ, ਜਿੱਥੇ ਆਪਾਂ ਅੱਜ ਇਹੋ ਜਿਹੇ ਮੇਲੇ ਕਰਕੇ ਆਪ ਇਕੱਠੇ ਹੁੰਦੇ ਹਾਂ। ਉਸ ਤੇ ਸਭ ਤੋਂ ਵੱਡੀ ਗੱਲ ਹੈ ਜੋ ਨਸ਼ਿਆਂ ਵਿੱਚ ਜਾਂ ਸਾਡੀ ਜਵਾਨੀ ਪੁੱਠੇ ਪਾਸੇ ਜਾ ਰਹੀ ਹੈ, ਇਹ ਗੇਮਾਂ ਵਿੱਚ ਲੱਗ ਕੇ ਉਹ ਆਪਣੇ ਸਰੀਰ ਦਾ ਖਿਆਲ ਰੱਖਣਗੇ।
ਇੱਕ ਬੇਨਤੀ ਏ।
ਜਿੱਥੇ ਆਪਣੇ ਧਰਮਾਂ ਦੀ ਲੜਾਈ ਹੈ, ਜਾਤਾਂ ਦੀ ਲੜਾਈ ਹੈ, ਜਦੋਂ ਆਪਾਂ ਖੇਲ ਦੇ ਮੈਦਾਨ ਵਿੱਚ ਆਉਂਦੇ ਹਾਂ, ਸਾਡਾ ਪਿਆਰ ਵੱਧਦਾ ਹੈ।
ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ, ਜਿਨ੍ਹਾਂ ਵੱਲੋਂ ਪੰਜਵਾਂ ਮਹਾਨ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜੋ ਕਿ ਦੇਵਾਨੰਦ ਦੀ ਯਾਦ ਵਿੱਚ ਇਹ ਕਰਵਾਉਂਦੇ ਨੇ। ਪੰਜ ਸਾਲ ਹੋ ਗਏ ਇਹਨਾਂ ਨੂੰ ਇਹ ਲਗਾਤਾਰ ਕ- ਕਬੱਡੀ ਔਰ ਘੋਲਾਂ, ਜੋ ਵੀ ਬੱਚਿਆਂ ਦੀਆਂ ਛੋਟੀਆਂ ਵੱਡੀਆਂ ਗੇਮਾਂ ਸਾਰੀਆਂ ਕਰਾਉਂਦਿਆਂ ਨੂੰ। ਸੋ ਬਹੁਤ ਬਹੁਤ ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਜਿਹੜੇ ਅੱਜ ਦੇਖ ਰਹੇ ਹਾਂ ਅਸੀਂ ਕਿ ਛੋਟੇ ਛੋਟੇ ਬੱਚੇ ਔਰ ਇਹ ਟੀਮਾਂ ਜਿਹੜੀਆਂ ਨੇ ਖੇਡ ਰਹੀਆਂ ਨੇ ਔਰ ਇਹਨਾਂ ਤੋਂ ਇਹ ਅੱਗੇ ਜਾ ਕੇ ਨਿਕਲ ਕੇ ਵੱਡੇ ਲੈਵਲ ਤੇ ਪਹੁੰਚਦੇ ਨੇ। ਔਰ ਲੜਕੀਆਂ ਦਾ ਵੀ ਦੇਖ ਰਹੇ ਹਾਂ ਕਿ ਟੂਰਨਾਮੈਂਟ ਕਰਾ ਰਹੇ ਨੇ, ਇਸ ਤੋਂ ਬਾਅਦ ਲੜਕੀਆਂ ਦਾ ਟੂਰਨਾਮੈਂਟ ਹੋਣਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਸਾਨੂੰ ਤਾਂ ਚਲੋ ਉਮਰ ਲੰਘ ਗਈ ਉੱਥੇ, ਚਾਲੀ ਸਾਲ ਉੱਥੇ ਹੋ ਗਏ ਨੇ, ਪਰ ਆਉਣ ਵਾਲੇ ਬੱਚੇ ਇੱਥੇ ਦੇ ਭਵਿੱਖ ਨੂੰ ਚੰਗਾ ਬਣਾਉਣ ਵਾਸਤੇ ਇਹ ਸਕੂਲਾਂ ਨੂੰ ਚੰਗੀ ਐਜੂਕੇਸ਼ਨ ਲੈਣ ਔਰ ਪੜ੍ਹ ਲਿਖ ਕੇ ਇੱਥੇ ਪੰਜਾਬ ਦੇ ਵਿੱਚ ਚੰਗੀਆਂ ਜੌਬਾਂ ਲੈਣ, ਉਹ ਚੰਗੇ ਪੰਜਾਬ ਨੂੰ ਖੁਸ਼ਹਾਲ ਬਣਾਉਣ।
ਇਹ ਸਪੋਰਟਸ ਇਵੈਂਟ ਬਾਬਾ ਮਤਾਬ ਦਾਸ ਜੀ ਦੀ ਸਾਲਾਨਾ ਬਰਸੀ ਦੇ ਸਬੰਧ ਦੇ ਵਿੱਚ ਕਰਵਾਇਆ ਜਾਂਦਾ ਹੈ ਅਤੇ ਨਾਲ-ਨਾਲ ਸ਼ਹੀਦ ਸੁਖਦੇਵ ਸਿੰਘ ਅਤੇ ਸਵਰਗਵਾਸੀ ਸੰਤੋਖ ਸਿੰਘ ਨੂੰ ਵੀ ਯਾਦ ਕੀਤਾ ਜਾਂਦਾ ਹੈ, ਜਿੱਥੇ ਇਸ ਵਾਰ ਮੁੰਡਿਆਂ ਦੇ ਨਾਲ-ਨਾਲ ਕੁੜੀਆਂ ਦੇ ਕਬੱਡੀ ਮੈਚ ਵੀ ਕਰਵਾਏ ਗਏ। ਇਸ ਮੌਕੇ ਅਸ਼ੋਕ ਕੁਮਾਰ, ਮਹਿੰਦਰ ਸਿੰਘ ਮਹਿਮਦਪੁਰ ਅਤੇ ਮਾਸਟਰ ਨਰੰਗ ਸਿੰਘ ਹੋਰਾਂ ਦੇ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ।
Global Punjab T V channel ਵੇਖਣ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਦਾ ਇਹ ਖੇਡ ਮੇਲਾ ਜਿਹੜਾ ਕਿ ਰੌਣਕ ਜੀ ਅਤੇ ਸਤਨਾਮ ਸਿੰਘ ਭਲਵਾਨ ਜੀ, ਜਿਹੜੇ ਕਿ ਸਾਡੇ Indo American Social Welfare Society ਦੇ ਅਹਿਮ ਮੈਂਬਰ ਨੇ, ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਤੇ ਬੜਾ ਮਨ ਖੁਸ਼ ਆ ਕਿ ਐਡਾ ਵੱਡਾ ਖੇਡ ਮੇਲਾ ਜਿਹੜਾ ਉਹ ਕਰਵਾ ਰਹੇ ਆ। ਇਹ ਬੜੀ ਚੰਗੀ ਗੱਲ ਹੈ ਜੀ, ਪੰਜਾਬ 'ਚ ਇਦਾਂ ਦੇ ਖੇਡ ਮੇਲੇ ਹੋਣ ਤੇ ਜਿਹੜਾ ਨਸ਼ਿਆਂ ਤੋਂ ਬੱਚੇ ਜਿਹੜੇ ਉਹ ਬਚੇ ਰਹਿਣ। ਮੈਂ ਆਪਣੇ ਵੱਲੋਂ ਸਾਰੇ ਐਨ ਆਰ I ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਏਰੀਆ ਦੇ ਵਿੱਚ ਜਿਸ ਤਰ੍ਹਾਂ ਅਸੀਂ Indo American Social Welfare Society ਵੱਲੋਂ ਕੁਝ ਕਾਰਜ ਕਰਦੇ ਹਾਂ, ਡਾਇਲਸਿਸ ਸੈਂਟਰ ਹੈ, ਅ, ਲੋੜਵੰਦ ਬੱਚਿਆਂ ਦੀਆਂ ਸ਼ਾਦੀਆਂ ਕਰਦੇ ਹਾਂ, ਤੇ ਇਸ ਤਰ੍ਹਾਂ ਹੀ ਮੇਲੇ ਹੁੰਦੇ ਰਹਿਣ ਤੇ ਜਿਹੜੇ ਐਨ ਆਰ I ਵੀਰ ਆ ਸੋਸ਼ਲ ਵਰਕ ਕਰਦੇ ਰਹਿਣ, ਤੇ ਮੇਰਾ ਖਿਆਲ ਹੈ ਕਿ ਅਸੀਂ ਸਾਰੇ ਆਪਣੇ ਏਰੀਏ ਨੂੰ, ਆਪਣੇ ਪਿੰਡਾਂ ਨੂੰ, ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੇ ਹਾਂ। ਤੇ ਮੈਂ ਇਸ ਬਹੁਤ ਵੱਡੇ ਖੇਡ ਮੇਲੇ ਤੇ ਰੌਣਕ ਜੀ ਹੁਣਾਂ ਨੂੰ ਤੇ ਸਤਨਾਮ ਸਿੰਘ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬੇਨਤੀ ਕਰਦਾ ਕਿ ਸਾਡੇ ਐਨ ਆਰ I ਵੀਰ ਇੱਦਾਂ ਹੀ ਜਿਹੜੇ ਮੇਲੇ ਆ ਉਹ ਪੰਜਾਬ ਦੇ ਵਿੱਚ ਕਰਵਾਉਂਦੇ ਰਹਿਣ ਤੇ ਪੰਜਾਬ ਨੂੰ ਖੁਸ਼ਹਾਲ ਬਣਾਈਏ। Thank you ਜੀ, thank you very much.
ਅੱਜ ਬਹੁਤ ਵਧੀਆ ਲੱਗ ਰਿਹਾ ਕਿ ਜੇ ਸਾਡੇ ਭਲਵਾਨ ਸਾਹਿਬ ਰੌਣਕ ਰੌਣਕ ਜੀ ਵਧੀਆ, ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ ਨੇ। ਹਰ ਸਾਲ ਦੀ ਤਰ੍ਹਾਂ ਵੱਡੇ ਬੜੇ ਵਧੀਆ ਟੀਮਾਂ ਲੈ ਕੇ ਆਏ ਨੇ। ਇਹਨਾਂ ਦਾ ਬਹੁਤ ਬਹੁਤ, ਹਰ ਸਾਲ ਇਹ ਪ੍ਰੋਗਰਾਮ ਕਰਾਉਂਦੇ ਨੇ। ਸਾਡੇ ਨਾਲ ਡਾਇਲਸਿਸ ਵਿੱਚ ਵੀ ਇਹ ਨਾਲ ਸਾਡੇ ਨਾਲ ਨੇ ਤੇ ਨਾਲ ਸਾਡੇ ਅ, ਅਸੀਂ ਜੋ ਵਿਆਹ ਕਰਾਉਂਦੇ ਆ ਕਰਦੇ ਆ ਭਲਾਤੇ ਚ, ਉਹ ਵੀ ਸਾਡੇ ਨਾਲ ਨੇ। ਬਾਕੀ ਸਾਰੇ ਹੀ ਰਲ ਮਿਲ ਕੇ ਨਾ ਇਹ ਪ੍ਰੋਗਰਾਮ ਦੇ ਹਰ ਸਾਲ ਦੀ ਸਾਲ ਆਈਦਾ ਤੇ ਰਲ ਮਿਲ ਕੇ ਸਾਰੇ ਪ੍ਰੋਗਰਾਮ ਕਰਦੇ, ਟੂਰਨਾਮੈਂਟ ਸਾਰੇ ਜਿੰਨੇ ਮੈਂ ਐਨ ਆਰ I ਬੰਦੇ ਨੇ, ਕੋਈ ਟੂਰਨਾਮੈਂਟ ਕਰਾ ਰਿਹਾ ਹੈ, ਕੋਈ ਅ, ਕਬੱਡੀ।
ਕੋਈ ਭੋਲਾ ਕਰਾ ਰਿਹਾ, ਕੋਈ ਕੀਰਤਨ ਦਰਬਾਰ ਕਰਾ ਰਿਹਾ, ਕੋਈ ਇੱਕ ਵਿਆਹ ਸਮਾਗਮ ਕਰਾ ਰਹੇ ਨੇ। ਹਰ ਬੰਦਾ ਆਪਣੇ ਆਪਣੇ ਹਿਸਾਬ ਨਾਲ ਜੋ ਕਰਾ ਰਿਹਾ। ਅਸੀਂ ਇਹ ਸਾਡਾ ਇਹ ਹੁੰਦਾ ਕਿ ਜਾ ਕੇ ਪੰਜਾਬ ਦੇ ਤੋਂ ਹੀ ਅਸੀਂ ਇੱਥੇ ਗਏ ਹਾਂ, ਸਾਨੂੰ ਪੰਜਾਬ ਦੇ ਵਿੱਚ ਜਾ ਕੇ ਇੱਥੇ ਆ ਕੇ ਪ੍ਰੋਗਰਾਮ ਕਰਨ ਬਹੁਤ ਵਧੀਆ ਲੱਗਦੇ ਨੇ। ਅਸੀਂ ਕਹਿੰਦੇ ਚਲੋ ਆਪਣੇ ਦੇਸ਼ ਦੀ ਸੇਵਾ ਜਿੰਨੀ ਵੀ ਆਪਣੇ ਪੰਜਾਬ ਦੀ ਕਰ ਸਕੀਏ ਉਨੀ ਵੱਧ।
ਮੈਂ ਸਭ ਤੋਂ ਪਹਿਲਾਂ ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਕਿ ਨਵਾਂ ਟੂਰਨਾਮੈਂਟ ਲਗਾਤਾਰ ਕਰਾ ਰਹੇ ਨੇ ਅਤੇ ਸੰਗਤਾਂ ਇੱਥੇ ਵੱਧ ਤੋਂ ਵੱਧ ਆਉਂਦੀਆਂ ਨੇ। ਇਹਨਾਂ ਦਾ ਇਹ ਉਪਰਾਲਾ ਬੱਚਿਆਂ ਨੂੰ ਸਿਹਤ ਨਾਲ ਜੋੜਨ ਦਾ ਅਤੇ ਨਸ਼ਿਆਂ ਤੋਂ ਦੂਰ ਕਰਨ ਦਾ ਸਭ ਤੋਂ ਵੱਡਾ ਉਪਰਾਲਾ ਇਹ ਹੀ ਹੈ। ਜੇਕਰ ਅਸੀਂ ਬੱਚਿਆਂ ਨੂੰ ਆਪਣੀਆਂ ਖੇਡਾਂ ਵੱਲ, ਜਿਹੜੀ ਸਾਡੀ ਇਹ ਕਬੱਡੀ ਖੇਡ ਏ, ਇਹ ਸਾਡੀ ਮਾਂ ਖੇਡ ਏ, ਇਹਦੇ ਵਿੱਚ ਅਸੀਂ ਜੋੜਾਂਗੇ ਜਾਂ ਦੂਸਰੀਆਂ ਖੇਡਾਂ ਨਾਲ ਜੋੜਾਂਗੇ ਤੇ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੋਣਗੇ ਤੇ ਇੱਥੇ ਵੱਡੀਆਂ ਵੱਡੀਆਂ ਮੱਲਾਂ ਮਾਰਨਗੇ, ਇੰਟਰਨੈਸ਼ਨਲ, ਨੈਸ਼ਨਲ, ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਮੱਲਾਂ ਮਾਰਨਗੇ। ਇਹ ਸ਼ੁਰੂ ਤੋਂ ਪਿੰਡਾਂ ਤੋਂ ਸ਼ੁਰੂ ਹੋ ਕੇ ਗਾਂਹ ਅਗਲੇ ਦੇਸ਼ਾਂ, ਵੱਡਿਆਂ ਦੇਸ਼ਾਂ 'ਚ ਜਾ ਜਾ ਕੇ ਓਲੰਪਿਕ 'ਚ ਜਾਂ ਹੋਰ ਵੀ ਜਿੱਥੇ ਜਿੱਥੇ ਖੇਡਾਂ ਹੁੰਦੀਆਂ ਨੇ ਉੱਥੇ ਮੱਲਾਂ ਮਾਰਨਗੇ। ਇਹ ਸਰਦਾਰ ਸਤਨਾਮ ਸਿੰਘ ਭਲਵਾਨ ਜੀ, ਰੌਣਕ ਸਿੰਘ ਪ੍ਰਧਾਨ ਜੀ, ਸਤਵਿੰਦਰ ਸਿੰਘ, ਜੈਮਲ ਸਿੰਘ, ਇਹਨਾਂ ਨੇ ਬਹੁਤ ਜ਼ਿਆਦਾ ਉਪਰਾਲਾ ਕੀਤਾ ਅਤੇ ਹਰ ਸਾਲ ਬੜੀਆਂ ਰੌਣਕਾਂ ਮੌਜਾਂ ਨਾਲ ਖੇਡਾਂ ਕਰਾਉਂਦੇ ਨੇ ਤੇ ਸਾਰੇ ਸਾਡੇ ਅਮਰੀਕਾ ਤੋਂ ਬਹੁਤ ਸਾਰੇ ਮੈਂਬਰ, ਜਿਵੇਂ ਅਸੀਂ ਵੀ ਹਾਂ, ਸਾਰੇ ਵੱਧ ਚੜ੍ਹ ਕੇ ਇਹਨਾਂ ਦੀ ਸੰਸਥਾ 'ਚ ਹਿੱਸਾ ਪਾਉਂਦੇ ਹਾਂ ਅਤੇ ਇਹਨਾਂ ਨੂੰ ਉਤਸ਼ਾਹਿਤ ਕਰਨੇ ਹਾਂ ਕਿ ਇਹ ਤੁਸੀਂ ਵੱਧ ਤੋਂ ਵੱਧ ਇਹੋ ਜਿਹੇ ਪ੍ਰੋਗਰਾਮ ਕਰੋ ਤੇ ਬੱਚਿਆਂ ਨੂੰ ਸਿਹਤ ਨਾਲ ਜੋੜੋ ਅਤੇ ਨਸ਼ਿਆਂ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਬੱਡੀ ਕੱਪ ਦੇ ਵਿੱਚ ਹਰਮਨ ਅਤੇ ਸ਼ਰੀਫ ਬੱਲੋਵਾਲੀਆ ਦੋਵਾਂ ਨੂੰ ਬੈਸਟ ਰੇਡਰ ਅਤੇ ਛੋਟਾ ਚੱਕੀ ਰਮਦਾਸ ਨੂੰ ਬੈਸਟ ਜਾਫੀ ਐਲਾਨਿਆ ਗਿਆ ਅਤੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਤੋਂ ਇਲਾਵਾ ਇਸ ਮੌਕੇ ਬਜ਼ੁਰਗਾਂ ਦੇ ਸ਼ੋਅ ਮੈਚ ਅਤੇ ਰਵਾਇਤੀ ਖੇਡਾਂ ਵੀ ਕਰਵਾਈਆਂ ਗਈਆਂ। ਪਹੁੰਚੇ ਹੋਏ ਸੱਜਣਾ ਦਾ ਇਸ ਮੌਕੇ ਖਾਸ ਤੌਰ ਤੇ ਸਨਮਾਨ ਕੀਤਾ ਗਿਆ। ਕੀ ਕਹਿਣਾ ਇਸ ਮੌਕੇ ਯੂ ਐਸ ਏ ਤੋਂ ਪਹੁੰਚੇ ਹੋਏ ਸਾਰੇ ਸਪੋਰਟਰਾਂ ਦਾ, ਆਓ ਸੁਣਦੇ ਹਾਂ।
ਸਾਨੂੰ ਬਹੁਤ ਮਾਣ ਹੈ ਜਿੱਥੇ ਪੰਜਾਬ ਦੀ ਧਰਤੀ ਤੇ ਨਸ਼ਾ ਨਸ਼ੇ ਦੇ ਦਰਿਆ ਵਹਿ ਰਹੇ ਹਨ, ਸੋ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਇਸ ਪਾਸੇ ਲਾ ਰਹੇ ਹਨ। ਇਸ ਗੱਲ ਦੀ ਵੀ ਮੈਨੂੰ ਬੜੀ ਖੁਸ਼ੀ ਹੋਈ ਹੈ। ਛੋਟੇ ਛੋਟੇ ਬੱਚੇ ਪਿੰਡ ਟਾਹਲੀ ਦੇ ਜਿਹੜੇ ਇਸੇ ਦੇ ਜੰਮਪਲ ਹਨ, ਉਹਨਾਂ ਨੇ ਵੀ ਇਸ ਖੇਡ ਦੇ ਵਿੱਚ, ਕਬੱਡੀ ਦੇ ਵਿੱਚ ਦਾ ਭਾਗ ਲਿਆ ਹੈ। ਸੋ ਅਸੀਂ ਸਮੁੱਚੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਇੱਥੇ ਦੀ ਰੌਣਕ ਨੂੰ ਵਧਾਇਆ।
ਜਿਹੜਾ ਇਹ ਨੌਵਾਂ ਕਬੱਡੀ ਟੂਰਨਾਮੈਂਟ ਹੈ, ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ ਵੱਲੋਂ ਕਰਵਾਇਆ ਗਿਆ ਹੈ, ਇਹ ਵਧਾਈ ਦੇ ਪਾਤਰ ਹਨ। ਇਹ ਸਾਰਿਆਂ ਨੂੰ, ਟੀਮ ਨੂੰ ਆਪਣੀ ਨੂੰ ਔਰ ਪਿੰਡ ਦੇ ਲੋਕਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਇਹ ਟੂਰਮਾ ਟੂਰਨਾਮੈਂਟ ਦੇ ਵਿੱਚ ਹਿੱਸਾ ਪਾਉਣ ਵਾਸਤੇ ਔਰ ਸੇਵਾ ਕਰਨ ਵਾਸਤੇ ਪ੍ਰੇਰਿਤ ਕਰਦੇ ਹਨ ਕਿ ਉਹ ਇਹ ਇੱਕ ਚੀਜ਼ਾਂ ਤੋਂ ਸੇਧ ਲੈ ਕੇ ਔਰ ਚੰਗੇ ਬੱਚੇ ਬਣ ਸਕਣ। ਔਰ ਅਸੀਂ ਵੀ ਉੱਥੋਂ ਆ ਕੇ ਹਰ ਸਾਲ ਹੀ ਇਸ ਟੂਰਨਾਮੈਂਟ ਦਾ ਹਿੱਸਾ ਬਣਦੇ ਹਾਂ।
ਅਸੀਂ ਮਹਿਸੂਸ ਕਰਦੇ ਹਾਂ, ਸਾਨੂੰ ਮਾਣ ਹੁੰਦਾ ਹੈ ਕਿ ਸਾਡਾ ਬ੍ਰਦਰ ਸਤਨਾਮ ਸਿੰਘ ਸੱਤਾ, ਸਤਵਿੰਦਰ ਸਿੰਘ, ਰੌਣਕ ਸਿੰਘ ਔਰ ਇਹਨਾਂ ਦੀ ਸਾਰੀ ਟੀਮ ਜੋ ਇਹ ਸਾਰਾ ਬਹੁਤ ਹੀ ਵੱਡਾ ਉਪਰਾਲਾ ਕਰਦੀ ਹੈ, ਇਹ ਸਾਰੀ ਟੀਮ ਵਧਾਈ ਦੀ ਪਾਤਰ ਹੈ। ਪ੍ਰਮਾਤਮਾ ਕਰੇ ਇਹ ਇਦਾਂ ਹੀ ਜਿਉਂਦੇ ਵਸਦੇ ਰਹਿਣ ਔਰ ਇਦਾਂ ਪ੍ਰੋਗਰਾਮ ਕਰਾਉਂਦੇ ਰਹਿਣ ਔਰ ਇਹਨਾਂ ਦਾ ਪ੍ਰੋਗਰਾਮ ਹੋਰ ਵੱਡਾ ਵਧੇ ਫੁੱਲੇ।
ਇਹ ਅਸੀਂ ਇਹਨਾਂ ਦੇ ਨਾਲ ਪਿਛਲੇ ਸਾਲ ਵੀ ਇਹਨਾਂ ਦੇ ਨਾਲ ਅ, ਸੰਬੰਧ ਵਿੱਚ ਸੀ, ਇਹਨਾਂ ਦੀ ਕਮੇਟੀ ਦੇ ਵਿੱਚ ਅਸੀਂ। ਤੇ ਮੈਂ ਸਭ ਤੋਂ ਪਹਿਲਾਂ ਭਾਈ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਭਾਈ ਸਤਨਾਮ ਸਿੰਘ, ਜਿਨ੍ਹਾਂ ਨੇ ਕਿ ਸ਼ੁਰੂਆਤ ਕੀਤੀ ਹੈ ਇੱਥੇ ਕਿ ਜਿਹੜੇ ਕਿ ਪੰਜਾਬੀ ਮਿੱਟੀ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਪਹਿਲੀ ਭਲਵਾਨੀ ਵੀ ਕੀਤੀ, ਜੁੜੇ ਹਨ। ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਯਾਦ ਰੱਖਿਆ। ਅਮੇ- ਅਮਰੀਕਾ ਦੀ ਧਰਤੀ ਤੇ ਜਾ ਕੇ ਵੀ ਇਹਨਾਂ ਨੇ ਆਪਣੇ ਦੇਸ਼ ਪੰਜਾਬ ਨੂੰ ਨਹੀਂ ਭੁੱਲਿਆ। ਪਰ ਅਸੀਂ ਸਹਿਯੋਗ ਦੇ ਤੌਰ ਤੇ ਹਮੇਸ਼ਾ ਇਹਨਾਂ ਦੇ ਨਾਲ ਆ। ਜਿਸ ਤਰ੍ਹਾਂ ਕਿ ਮੇਰੇ ਬ੍ਰਦਰ ਵੀ ਆ ਉੱਥੇ ਅਮੇ- ਅਮਰੀਕਾ ਦੇ ਵਿੱਚ ਰਹਿੰਦੇ, ਸਰ ਸਰਬਜੀਤ ਸਿੰਘ ਬਿੱਟੂ ਤੇ ਇੱਕ ਅਮਰਜੀਤ ਸਿੰਘ ਅਮਰਜੀਤ ਆਪਣੇ ਅ, ਜਰਮਨੀ ਦੇ ਵਿੱਚ ਮੇਰੇ ਨਾਲ ਹਨ। ਉਹਨਾਂ ਦਾ ਵੀ ਨਾਲ ਹੀ ਇਹਨਾਂ ਦੇ ਸਹਿਯੋਗ ਹੈ। ਅਸੀਂ ਹਮੇਸ਼ਾ ਆਉਣ ਵਾਲੇ ਸਮੇਂ ਵਿੱਚ ਜੇ ਇਸ ਤਰ੍ਹਾਂ ਹੀ ਪੰਜਾਬ ਦੀਆਂ ਖੇਡਾਂ ਕਰਵਾਉਂਦੇ ਰਹਿਣਗੇ, ਕਿਉਂਕਿ ਸਾਡੀ ਜਵਾਨੀ ਜਿਹੜੀ ਕਿ ਨਸ਼ੇ ਦੇ ਵਿੱਚ ਡੁੱਬਦੀ ਜਾ ਰਹੀ ਹੈ, ਉਸ ਨੂੰ ਉੱਪਰ ਚੁੱਕਣ ਲਈ, ਉਹਨਾਂ ਨੂੰ ਨਵੀਂ ਸੇਧ ਦੇਣ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਨਸ਼ੇ ਤੋਂ ਕੱਢਣਾ ਮੁੰਡਿਆਂ ਨੂੰ ਬਾਹਰ, ਜਿਹੜੀ ਕਿ ਸਾ- ਜਵਾਨੀ ਖਤਮ ਹੁੰਦੀ ਜਾ ਰਹੀ ਨਸ਼ੇ ਦੇ ਵਿੱਚ। ਇਹ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਸਭ ਤੋਂ ਪਹਿਲਾਂ ਇਹ ਇਹ ਇਹਨਾਂ ਦੇ ਪਾਤਰ ਹਨ। ਮੈਂ ਇਹਨਾਂ ਦਾ ਧੰਨਵਾਦ ਕਰਦਾ ਅਤੇ ਸਾਰੀ ਹੀ ਕਮੇਟੀ ਜੋ ਕਿ ਸਹਿਯੋਗ ਦੇ ਰਹੀ, ਉਹਨਾਂ ਸਾਰਿਆਂ ਦਾ ਧੰਨਵਾਦ ਹੈ।
ਛੇ ਮਾਰਚ ਨੂੰ ਹੋਏ ਇਸ ਕਬੱਡੀ ਕੱਪ ਦੇ ਵਿੱਚ ਸਵੇਰੇ ਦਸ ਵਜੇ ਤੋਂ ਰਾਤ ਦਸ ਵਜੇ ਤੱਕ ਖੂਬ ਰੌਣਕਾਂ ਲੱਗੀਆਂ। ਦਰਸ਼ਕਾਂ ਦੇ ਵਿੱਚ ਵੱਡੇ ਪੱਧਰ ਤੇ ਉਤਸ਼ਾਹ ਵੇਖਣ ਨੂੰ ਮਿਲਿਆ ਅਤੇ ਜੇਤੂ ਟੀਮਾਂ ਨੂੰ ਵੱਡੀਆਂ ਟਰੋਫੀਆਂ ਦੇ ਨਾਲ-ਨਾਲ ਹੋਰ ਕਈ ਤਰ੍ਹਾਂ ਦੇ ਸਨਮਾਨ ਵੀ ਦਿੱਤੇ ਗਏ। ਇਸ ਤੋਂ ਇਲਾਵਾ ਔਰਤਾਂ ਲਈ ਵਿਸ਼ੇਸ਼ ਤੌਰ ਤੇ ਸੌ ਲੱਕੀ ਡਰਾ ਕੱਢੇ ਗਏ ਸਨ ਅਤੇ ਜੇਤੂਆਂ ਨੂੰ ਰਸੋਈ ਨਾਲ ਸੰਬੰਧਿਤ ਇਨਾਮ ਦਿੱਤੇ ਗਏ। ਇਸ ਮੌਕੇ ਪ੍ਰਸ਼ਾਸਨਿਕ ਤੌਰ ਤੇ ਵੀ ਇਸ ਕੱਪ ਨੂੰ ਪੂਰਾ ਸਮਰਥਨ ਮਿਲਿਆ।
ਜਿੰਨਾ ਕੁ ਮੈਂ ਸਮਝਦਾ ਵਾਂ, ਯੂਥ ਜਿਹੜਾ ਵਾ ਉਹ ਗਲਤ ਕੰਮਾਂ ਵੱਲ ਤੁਰ ਪਿਆ ਹੋਇਆ, ਠੀਕ ਹੈ ਨਾ? ਮੈਂ ਜਿਮਨਾਸਟਿਕ ਦੇ ਵਿੱਚ ਅੱਠ ਗੋਲਡ ਮੈਡਲ ਜਿੱਤੇ ਆ। ਮੇਰੇ ਨਾਲ ਸਤਨਾਮ ਸਿੰਘ ਸੱਤਾ ਭਲਵਾਨ ਹੁੰਦੇ ਸੀਗੇ, ਇੰਟਰਨੈਸ਼ਨਲ ਭਲਵਾਨ ਆ, ਜਿਹੜੇ ਆ ਸਾਰਾ ਦਾਰੋਮਦਾਰ ਚਲਾ ਰਹੇ ਆ। ਇਹਨਾਂ ਦਾ ਇੱਕੋ ਹੀ ਸੁਪਨਾ ਸੀਗਾ ਕਿ ਯੁਵਾ ਪੀੜ੍ਹੀ ਨੂੰ ਵਧੀਆ ਤਰੀਕੇ ਨਾਲ ਡਿਵੈਲਪ ਕੀਤਾ ਜਾਵੇ। ਜਦੋਂ ਅਸੀਂ ਸਪੋਰਟਸ ਕਰਦੇ ਸੀ ਤਾਂ ਅਸੀਂ ਗਰੀਬ ਘਰਾਂ ਦੇ ਵਿੱਚੋਂ ਸੀਗੇ, ਹਨਾ? ਤੇ ਇਹ ਸਾਰੇ ਵੀ ਗਰੀਬ ਘਰਾਂ ਦੇ ਬੱਚਿਆਂ ਨੂੰ ਉੱਪਰ ਚੱਕਣ ਵਾਸਤੇ ਇਹ ਜੋ ਵੀ ਅ, ਕੰਮਕਾਰ ਕਰ ਰਹੇ ਆ, ਜੋ ਵੀ ਮੁਹੱਈਆ ਕਰ ਰਹੇ ਆ, ਸਾਰੇ ਇੰਟਰਨੈਸ਼ਨਲ ਵੈਲਫੇਅਰ ਸੁਸਾਇਟੀ ਸਾਰਿਆਂ ਨੂੰ, ਉਹਨਾਂ ਦਾ ਇੱਕੋ ਹੀ ਕੰਮ ਆ ਕਿ ਜਿਹੜਾ ਯੁਵਾ ਵਾ ਉਹਨੂੰ ਸਹੀ ਰਸਤੇ ਪਾਇਆ ਜਾਵੇ, ਠੀਕ ਹੈ? ਔਰ ਨਾਲ ਦੀ ਨਾਲ ਇਸੇ ਗੇਮਾਂ ਦੇ ਵਿੱਚੋਂ ਖੇਡਾਂ ਕਰਦੇ ਹੋਏ ਮੈਂ ਖੁਦ ਸਰਕਾਰੀ ਨੌਕਰੀ ਤੇ ਆ, ਸੀਨੀਅਰ ਅਸਿਸਟੈਂਟ ਆ ਫਰੋਮ ਕਮਿਸ਼ਨਰ ਜਲੰਧਰ ਡਿਵੀਜ਼ਨ ਤੋਂ। ਅਸੀਂ ਗੇਮਾਂ ਦੀ, ਖੇਡਾਂ ਦੀ ਬਦੌਲਤ ਹੀ ਅਸੀਂ ਇੱਥੋਂ ਤੱਕ ਪਹੁੰਚੇ ਆ। ਤੇ ਮੈਂ ਤਾਂ ਇਹੋ ਹੀ ਚਾਹੂੰਗਾ ਕਿ ਜੋ ਵੀ ਸਤਨਾਮ ਸਿੰਘ ਸੱਤਾ ਜੀ, ਜਿਹੜੇ ਇੰਟਰਨੈਸ਼ਨਲ ਰੈਸਲਰ ਵੀ ਆ ਤੇ ਨਾਲ ਦੇ ਨਾਲ ਵੈਲਫੇਅਰ ਸੁਸਾਇਟੀ ਵੀ ਚਲਾਉਂਦੇ ਪਏ ਆ, ਜੋ ਵੀ ਇਹਨਾਂ ਦਾ ਇਸ਼ੂ ਆ, ਜੋ ਵੀ ਇਹਨਾਂ ਦਾ, ਜੋ ਵੀ ਪਿੰਡ ਦਾ ਕੋਈ ਇਸ਼ੂ ਆ ਕਿਸੇ ਵੀ ਤਰ੍ਹਾਂ ਦਾ, ਉਹਦੇ ਮੁੱਦੇ ਨੂੰ ਹੱਲ ਕਰਨ। ਨਾਲ ਦੀ ਨਾਲ ਇਸੇ ਸੰਸਥਾ ਨੂੰ ਹੋਰ ਬਹੁਤ ਅੱਗੇ ਲੈ ਕੇ ਜਾਣ, ਇਹ ਮੇਰੀ ਦੁਆਵਾਂ ਇਹਦੇ ਨਾਲ ਜੁੜੀਆਂ ਹੋਈਆਂ। ਹਾਂਜੀ।
ਤੁਹਾਡੇ ਤੋਂ ਜਦੋਂ ਵੀ ਕੋਈ ਮਦਦ ਮੰਗਦੇ ਆ ਸਤਨਾਮ ਹੁਣੀ ਜਾਂ ਕੋਈ ਗੱਲ ਹੁੰਦੀ ਹੈ ਤਾਂ ਰਾਬਤਾ ਹੁੰਦਾ ਆਪਸ ਦੇ ਵਿੱਚ ਕਿ ਕੋਈ ਚੱਕਰ ਨਹੀਂ ਹੈ, ਅਸੀਂ ਖੜੇ ਹਾਂ ਇੱਥੇ ਜੀ?
ਹਾਂ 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 ਅਕਸਰ, ਕਿਉਂਕਿ ਇਹਨਾਂ ਦਾ ਫੋਨ ਆਉਂਦਾ ਰਹਿੰਦਾ ਮੈਨੂੰ, ਕੋਈ ਵੀ ਕੰਮ ਹੁੰਦਾ ਕਿਸੇ ਵੀ ਵੈਲਫੇਅਰ ਸੁਸਾਇਟੀ ਵਾਸਤੇ ਜਾਂ ਕਿਸੇ ਵੀ ਕੰਮ ਵਾਸਤੇ, ਇਹ ਮੈਨੂੰ ਕਹਿੰਦੇ ਆ, ਅਸੀਂ ਨਾਲ ਭੱਜ ਕੇ, ਮੈਂ, ਮੇਰੇ ਦੋਸਤ, ਜੋ ਵੀ ਇਹਨਾਂ ਨੇ ਜਿਨ੍ਹਾਂ ਜਿਨ੍ਹਾਂ ਨਾਲ ਰਿਲੇਸ਼ਨ ਹੈਗੇ, ਸਾਰੇ ਮਿਲ ਕੇ ਮਦਦ ਕਰਦੇ ਆ। ਹਰ ਚੀਜ਼ ਵਾਸਤੇ ਵਧੀਆ ਤਰੀਕੇ ਨਾਲ ਚੱਲਦੇ ਆ, ਕਿਉਂਕਿ ਇਹਨਾਂ ਦਾ ਇੱਕ ਇੱਕ ਜਿਹੜਾ ਕਿ ਮਕਸਦ ਇਹ ਆ ਕਿ ਹਰ ਬੰਦੇ ਨੂੰ ਵਧੀਆ ਰੋਟੀ ਮਿਲੇ, ਵਧੀਆ ਉਹਨਾਂ ਦਾ ਇੱਕ ਸਟੈਂਡਰਡ ਹੋਵੇ, ਲਿਵਿੰਗ ਸਟੈਂਡਰਡ ਵਧੀਆ ਹੋਵੇ, ਤੇ ਨਾਲ ਦੀ ਨਾਲ ਪੰਜਾਬ ਦਾ ਜਿਹੜਾ ਮਾਹੌਲ ਆ ਨਾ, ਉਹ ਸਾਫ਼ ਸੁਥਰਾ ਤੇ ਕਲਚਰ ਵਾਲਾ ਸੱਭਿਅਕ ਹੋਵੇ।
ਮੈਂ ਤਕਰੀਬਨ ਦਸ ਸਾਲ ਜੋ ਪਿੰਡ ਦੀ ਰਹਿਨਮਾਈ ਕੀਤੀ, ਜਿਸ ਵਿੱਚ ਟਾਹਲੀ ਬੱਲਾ ਇੰਟਰਨ ਵੈਲਫੇਅਰ ਸੁਸਾਇਟੀ ਜੋ ਹੈ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਪਾ ਕੇ ਹਰ ਸਾਲ ਉਹ ਸਾਡੇ ਕੋਲ ਪੁੱਜਦੇ ਆ ਤੇ ਵੱਡੇ ਪੱਧਰ ਤੇ ਕੁਸ਼ਤੀ ਦੰਗਲ ਪਹਿਲਾਂ ਕਰਦੇ ਸੀ, ਹੁਣ ਕਬੱਡੀ ਟੂਰਨਾਮੈਂਟ ਦੇ ਵੱਲ ਵੀ ਵਧੇ ਆ, ਨਾਲ ਕੁਸ਼ਤੀ ਦੰਗਲ ਵੀ ਕਰ ਰਹੇ ਆ। ਇਹਦੇ ਵਿੱਚ ਸਾਨੂੰ ਬੜੀ ਖੁਸ਼ੀ ਮਿਲਦੀ ਹੈ, ਜਿੱਥੇ ਇਹ ਸਾਲ ਬਾਅਦ ਇੱਥੇ ਆਉਂਦੇ ਆ ਤੇ ਅਸੀਂ ਇਹਨਾਂ ਦੀ ਵੇਟ ਕਰਦੇ ਆ ਕਿ ਇਹ ਅਗਲੇ ਸਾਲ ਇੰਨੀ ਤਰੀਕ ਨੂੰ ਆਉਣਾ। ਫਿਰ ਅਸੀਂ ਆਪਸ ਵਿੱਚ ਸਲਾਹਾਂ ਵੀ ਕਰਦੇ ਆ, ਬਈ ਇੰਨੀ ਤਰੀਕ ਨੂੰ ਇਹ ਵੈਲਫੇਅਰ ਸੁਸਾਇਟੀ ਵਾਲੇ ਆਉਣਗੇ, ਸਾਡੇ ਪਿੰਡ ਵਿੱਚ ਮੇਲਾ ਲੱਗੂਗਾ। ਬੱਚਿਆਂ ਨੂੰ ਬੜਾ ਉਤਸ਼ਾਹ ਹੁੰਦਾ। ਪਹਿਲਾਂ ਸਾਡੇ ਬੱਚੇ, ਹੁਣ ਇਸ ਵਾਰ ਦੋ ਟੀਮਾਂ ਸਾਡੇ ਪਿੰਡ ਦੀਆਂ ਆਪਣੀਆਂ ਤਿਆਰ ਹੋ ਰਹੀਆਂ। ਬੜੀ ਖੁਸ਼ੀ ਹੋਈ ਆ ਉਹਨਾਂ ਬੱਚਿਆਂ ਨੂੰ ਦੇਖ ਕੇ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦਾ ਹੋਰ ਵੀ ਉੱਚਾ ਨਾਂ ਲੈ ਕੇ ਜਾਣਗੇ। ਜਿੱਥੇ ਇਹ ਬੱਚਿਆਂ ਨੂੰ ਨਸ਼ਾ ਤੇ ਹੋਰ ਪੁੱਠੇ ਸਿੱਧੇ ਰਸਤਿਆਂ ਤੋਂ ਚੱਲ- ਚੱਲਣ ਤੋਂ ਸਿੱਧੇ ਰਸਤੇ ਤੇ ਪਾਉਣ ਦਾ ਇੱਕ ਯਤਨ ਹੈ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਡੱਲਾ ਪਾਲ ਬੱਲਾ ਟਾਹਲੀ ਪਿੰਡ ਦੇ ਵਿੱਚ ਪਹੁੰਚੇ ਹਾਂ, ਬੱਲਾ ਟਾਹਲੀ, ਔਰ ਇਹਨਾਂ ਨੇ ਬੜਾ ਅੱਛਾ ਪ੍ਰੋਗਰਾਮ ਜਿਹੜਾ ਉਹ ਟੂਰਨਾਮੈਂਟ ਦਾ ਕਰਵਾ ਰਹੇ ਨੇ, ਜਿਹਦੇ ਵਿੱਚ ਸਾਰੇ ਨਗਰ ਨਿਵਾਸੀ ਤੇ ਸਤਨਾਮ ਸਿੰਘ ਟਾਹਲੀ ਯੋਗਦਾਨ ਪਾ ਕੇ ਲੋਕਾਂ ਦੇ ਲਈ, ਆਪਣੇ ਇਲਾਕੇ ਦੇ ਲਈ ਬੜਾ ਮਨੋਰੰਜਨ ਦਾ ਪ੍ਰੋਗਰਾਮ ਕਰ ਰਹੇ ਨੇ। ਮੈਂ ਇਹਨਾਂ ਨੂੰ ਇਸ ਪ੍ਰੋਗਰਾਮ ਕਰਨ ਤੇ ਬਹੁਤ ਬਹੁਤ ਵਧਾਈ ਦਿੰਦਾ। ਔਰ ਇੱਥੇ ਹੀ ਬਸ ਨਹੀਂ, ਇਹ ਭੁਲੱਥ ਵਿੱਚ ਵੀ ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ ਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਉਂਦੇ ਨੇ, ਜੋ ਉੱਥੇ ਲੋੜਵੰਦ ਪਰਿਵਾਰਾਂ ਦੀਆਂ ਵਿਆਹ ਸ਼ਾਦੀਆਂ ਕਰਵਾਈਆਂ ਜਾਂਦੀਆਂ ਨੇ ਹਰ ਸਾਲ, ਉੱਥੇ ਵੀ ਇਹ ਪਹੁੰਚ ਕੇ ਵੱਧ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ। ਔਰ ਨਾਲ ਦੇ ਨਾਲ ਗੁਰੂ ਨਾਨਕ ਡਾਇਲਸਿਸ ਸੈਂਟਰ ਜਿਹੜਾ ਭੁਲੱਥ ਚੱਲ ਰਿਹਾ ਹੈ, ਉੱਥੇ ਵੀ ਸਤਨਾਮ ਸਿੰਘ ਟਾਹਲੀ ਜੀ ਨੇ ਜਿਹੜੀ ਐਂਬੂਲੈਂਸ ਦੀ ਸੇਵਾ ਕੀਤੀ ਹੈ। ਉਹ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਇਸੇ ਤਰ੍ਹਾਂ ਹੀ ਇੱਥੇ ਸੇਵਾਵਾਂ 'ਚ ਜੁੜੇ ਰਹਿਣ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਇਸ ਮੌਕੇ ਫਾਰੂਕ ਅਲੀ ਸਮੇਤ ਬਹੁਤ ਸਾਰੇ ਕਮੈਂਟੇਟਰਾਂ ਨੇ ਇੱਥੇ ਖੂਬ ਰੌਣਕਾਂ ਲਗਾਈਆਂ ਅਤੇ ਟੀਮ ਦੇ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੇ ਲਈ ਉਹਨਾਂ ਨੂੰ ਮੁਬਾਰਕਬਾਦ ਦਿੱਤੀ।
ਸਭ ਤੋਂ ਪਹਿਲਾਂ ਜੀ Global Punjabtv ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਕੈਮਰੇ ਦੇ ਜ਼ਰੀਏ ਆਪਾਂ ਸਾਰੇ ਦਰਸ਼ਕਾਂ ਦਾ ਧੰਨਵਾਦ ਕਰ ਸਕੀਏ। ਔਰ ਇੱਥੇ ਜਿੰਨੀਆਂ ਵੀ ਟੀਮਾਂ ਆਈਆਂ, ਇਸ ਮੈਚ ਦੇ ਵਿੱਚ ਬੋਲਣ ਦਾ ਸਾਨੂੰ ਹਰ ਸਾਲ ਹੀ ਮੌਕਾ ਮਿਲਦਾ ਹੈ ਔਰ ਇੱਥੇ ਧੰਨ ਧੰਨ ਬਾਬਾ ਮਹਿਤਾਬ ਦਾਸ ਜੀ ਦੀ ਬੜੀ ਅਪਾਰ ਕਿਰਪਾ ਹੈ ਔਰ ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਇੱਥੇ ਸੱਦੀਆਂ ਹੋਈਆਂ ਅੱਠ ਕਲੱਬਾਂ ਦੇ ਅੱਜ ਸਿਰ ਭਿੜਵੇਂ ਮੈਚ ਹੋ ਰਹੇ, ਜਿਸ ਦੇ ਵਿੱਚੋਂ ਪਹਿਲਾ ਮੈਚ ਸਮਾਪਤ ਔਰ ਦੂਜੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸੇ ਤਰ੍ਹਾਂ ਇੱਥੇ ਮੰਨੇ ਪਰਮੰਨੇ ਪਹਿਲਵਾਨ ਵੀ ਆਏ ਹੈ, ਜਿਵੇਂ ਲੈਂਬਰ ਪਹਿਲਵਾਨ ਜੀ ਹੁਣੀ ਔਰ ਕਿੱਕਰ ਭਲਵਾਨ ਜੀ ਅਮਰੀਕਾ ਤੋਂ, ਸੱਤਾ ਪਹਿਲਵਾਨ ਜੀ ਜਿਵੇਂ ਹੁਣੇ ਵਾਈਟ ਦੇ ਕੇ ਗਏ ਨੇ, ਹੋਰ ਵੀ ਬਹੁਤ ਸਾਰੇ ਪਹਿਲਵਾਨ ਔਰ ਜਿਨ੍ਹਾਂ ਨੇ ਇੱਥੇ ਸ਼ਿਰਕਤ ਕੀਤੀ ਹੈ। ਔਰ ਇੱਥੇ ਧੰਨ ਧੰਨ ਬਾਬਾ ਮਹਿਤਾਬ ਜੀ ਦੀ ਅਪਾਰ ਕਿਰਪਾ ਹੈ ਔਰ ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਹੀ ਆਪਾਂ ਇੱਥੇ ਬੋਲਣ ਦੇ ਵਾਸਤੇ ਆਉਂਦੇ ਹਾਂ ਜੀ। ਜਿੱਥੇ ਵੀ ਗਏ ਪੰਜਾਬੀ ਲੈ ਕੇ ਨਾਲ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਕਿਉਂਕਿ ਜਿੱਥੇ ਚਾਹੇ ਅਮਰੀਕਾ ਦੇ ਵਿੱਚ, ਚਾਹੇ ਕੈਨੇਡਾ, ਚਾਹੇ ਯੂਰਪ ਦੇ ਵਿੱਚ, ਚਾਹੇ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ, ਸਾਨੂੰ ਨਿਊਜ਼ੀਲੈਂਡ ਜਾਣ ਦਾ ਵੀ ਮੌਕਾ ਮਿਲਿਆ, ਉੱਥੇ ਵੀ ਇਦਾਂ ਦੀਆਂ ਰੌਣਕਾਂ ਲੱਗਦੀਆਂ। ਇਹ ਪਰਮਾਤਮਾ ਵੱਲੋਂ ਇੱਕ ਰਹਿਮਤ ਹੈ ਪੰਜਾਬੀਆਂ ਦੇ ਔਰ ਪੰਜਾਬ ਦੇ ਔਰ ਪੰਜਾਬ ਪੰਜਾਬ ਦੇ ਪੰਜਾਬੀਆਂ ਦੀ ਮਹਿਬੂਬ ਖੇਡ ਤੇ। ਸੋ ਐਨ ਆਰ I ਭਰਾਵਾਂ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ, ਕਿਉਂਕਿ ਜਿਹੋ ਜਿਹਾ ਮਾਹੌਲ ਇੱਥੇ ਪੰਜਾਬ ਦੇ ਵਿੱਚ ਵਿਚਰਦੇ ਨੇ, ਇਸੇ ਤਰ੍ਹਾਂ ਇਹ ਮਾਹੌਲ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਸਿਰਜਦੇ ਆ। ਔਰ ਸਭ ਤੋਂ ਵੱਡਾ ਯੋਗਦਾਨ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਇਹ ਐਨ ਆਰ I ਭਰਾ ਕਰਦੇ ਨੇ, ਕਿਉਂਕਿ ਇੱਥੇ ਵੀ ਔਰ ਬਾਹਰਲੇ ਮੁਲਕਾਂ ਦੇ ਵਿੱਚ ਵੀ।
ਟਾਹਲੀ ਬੱਲਾ ਵੈੱਲਫੇਅਰ ਸੁਸਾਇਟੀ U S A ਦੇ ਵੱਲੋਂ ਹਰ ਸਾਲ ਕਰਵਾਏ ਜਾ ਰਹੇ ਇਸ ਉਪਰਾਲੇ ਦੀ ਹਰ ਪਾਸਿਓਂ ਸ਼ਲਾਘਾ ਹੋ ਰਹੀ ਹੈ, ਜੋ ਕਿ ਯੂਥ ਨੂੰ ਸਹੀ ਦਿਸ਼ਾ ਦਿਖਾਉਣ ਦਾ ਬਾਕਮਾਲ ਜ਼ਰੀਆ ਹੈ। ਸੋ ਇਹ ਸਨ ਪਿੰਡ ਟਾਹਲੀ ਬੱਲਾ ਦੇ ਵਿੱਚ ਹੋਏ ਨੌਵੇਂ ਕਬੱਡੀ ਕੱਪ ਦੀਆਂ ਕੁਝ ਖਾਸ ਝਲਕੀਆਂ, ਜਿੱਥੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਾਨਾਂ ਦੇ ਭੇੜ ਹੋਏ, ਜਿੱਥੇ ਵੱਡੀਆਂ ਟੀਮਾਂ ਆਪਸ ਦੇ ਵਿੱਚ ਭੜੀਆਂ, ਉੱਥੇ ਹੀ ਛੋਟੀਆਂ ਟੀਮਾਂ ਦੇ ਮੁਕਾਬਲੇ ਵੀ ਕਰਵਾਏ ਗਏ। ਮੁਕਾਬਲੇ ਇਸ ਮੌਕੇ ਕੁੜੀਆਂ ਦੇ ਵੀ ਹੋਏ ਤੇ ਬਜ਼ੁਰਗਾਂ ਦੀਆਂ ਵੀ ਕਈ ਖੇਡਾਂ ਇੱਥੇ ਕਰਵਾਈਆਂ ਗਈਆਂ। ਸੋ ਬਾ ਕਮਾਲ ਰਿਸਪਾਂਸ, ਬਾ ਕਮਾਲ ਜਿਹੜਾ ਹੈਗਾ ਉਹ ਮਿਲਿਆ ਪਿੰਡ ਵੱਲੋਂ ਰਿਸਪਾਂਸ, ਕਮੇਟੀ ਦੇ ਵੱਲੋਂ ਰਿਸਪਾਂਸ ਹੈ ਜਿਹੜਾ ਉਹ ਬਾਕਮਾਲ ਮਿਲਿਆ ਤੇ ਬਾਕਮਾਲ ਰਿਸਪਾਂਸ ਰਿਹਾ ਉਹਨਾਂ ਲੋਕਾਂ ਦਾ, ਉਹਨਾਂ ਦਰਸ਼ਕਾਂ ਦਾ ਜੋ ਇਸ ਕਬੱਡੀ ਮੈਚ ਨੂੰ ਵੇਖਣ ਆਏ ਸਨ ਤੇ ਬਹੁਤ ਜ਼ਿਆਦਾ ਪਿਆਰ ਇਸ ਨੂੰ ਦਿੱਤਾ ਗਿਆ ਹੈ। ਮੇਰੇ ਨਾਲ ਕੈਮਰਾਮੈਨ ਗੁਰਪ੍ਰੀਤ ਅਤੇ ਸ਼ੰਕਰ, Global Punjabtv.